ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਹੈ ਬਲਵਿੰਦਰ ਸਿੰਘ, ਪਿੰਡ ਹੈਗਾ ਬੁਰਜ ਮੀਰਾ, ਹਲਕਾ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ, ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ, ਪੱਤੋ ਤੇ ਗਾਦੀਆਂ ਦੇ ਨੇੜੇ ਪਿੰਡ ਹੈ।
ਠੀਕ ਹੈ, ਗਾਜੀਆਂ ਦੇ ਬਿਲਕੁਲ ਨਜ਼ਦੀਕ ਆ।
ਜੋ ਦੀਨਾ ਤੇ ਗਾਦੀਆਂ ਤੇ ਪੱਤੋ ਹੀਰਾ।
ਠੀਕ ਹੈ ਜੀ, ਪਿੰਡ ਬੁਰਜ ਹਮੀਰਾ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ 9872863467।
98728।
63467।
ਠੀਕ ਹੈ ਜੀ। ਜਿਹੜੀ ਆਪਾਂ ਸਕਰੀਨ ਤੇ ਮਹਿੰ ਦੇਖ ਰਹੇ ਜੀ, ਇਹ ਕਿੰਨਵੇਂ ਸੂਏ ਸੂ ਰਹੀ ਹੈ ਜੀ ਹੁਣ?
ਦੂਜੇ ਸੂਏ ਸੂਣ ਵਾਲੀ ਹੈ, 7 ਤਰੀਕ ਨੂੰ ਦਿਨ ਪੂਰੇ ਆ ਜੀ।
7 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਠੀਕ ਹੈ ਜੀ, ਦੂਜਾ ਸੂਏ ਸੂਣ ਵਾਲੀ ਹੈ।
ਹਾਂ, ਦੂਜੇ ਸੂਏ ਸੂਣ ਵਾਲੀ।
ਠੀਕ ਹੈ ਜੀ, ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਪਿਛਲੇ ਸੂਏ 13 ਪਲੱਸ ਰਿਹਾ ਜੀ।
13 ਪਲੱਸ।
ਹਾਂਜੀ।
ਠੀਕ ਹੈ, ਬਾਕੀ ਅੱਡੋ ਅੱਡ ਸਮਝ ਹੈ। ਤੇ ਕਿਹੜੇ ਸੀਮਨ ਲੱਗਿਆ ਹੋਇਆ ਇਹਦੇ, ਪਤਾ ਕੁਛ?
ਇਹਦੇ 14 70 10 ਲੱਗਿਆ ਹੋਇਆ।
14 70 10।
ਹਾਂਜੀ।
ਠੀਕ ਹੈ ਜੀ, 7 ਤਰੀਕ ਨੂੰ ਦਿਨ ਪੂਰੇ ਆ। ਤੋਰੋਗੇ ਜੀ?
ਹਾਂ, 7 ਦਿਨ ਪੂਰੇ ਜੀ।
ਠੀਕ ਹੈ, ਤੋਰਿਓ ਜੀ ਬਾਹਰ। ਤਾਂ ਦੋਸਤੋ, ਰਾਜੀ ਸਮੀ ਪਲੀ ਆ ਗਈ, ਜਿੰਦ ਜਾਨ ਦੇ ਵਿੱਚ ਆ ਗਈ, ਤੁਸੀਂ ਦੇਖ ਸਕਦੇ ਹੋ ਐਨ ਪਤਲੇ ਚਮੜੇ ਦੇ ਵਿੱਚ ਆ ਗਈ, ਸੋਹਣਾ ਗੋਲ ਕੁੰਡਾ ਸਿੰਗ ਲੱਗਿਆ ਹੋਇਆਗਾ। ਐ ਥਣ ਦੇਖੋ ਤੁਸੀਂ, ਚੋਣ ਚਵਾ ਦੀ ਕਿਵੇਂ ਹੈ ਜੀ?
ਚੋਣ ਦੀ ਧਾਰ ਬਿਲਕੁਲ ਪੋਲੀ ਹੈ, ਕੋਈ ਭੂਰ ਸਾਲਾ ਨਹੀਂ, ਇਸ ਗੱਲ ਦੀ ਗਾਰੰਟੀ ਆਪਣੀ।
ਠੀਕ ਹੈ, ਠੀਕ ਹੈ ਜੀ, ਇਸ ਗੱਲ ਦੀ ਗਾਰੰਟੀ ਰਹੂਗੀ।
ਹਟ।
ਠੀਕ ਹੈ ਜੀ, ਇਹਦੀ ਮਾਂ ਦਾ ਰਿਕਾਰਡ ਪਤਾ ਜੀ?
ਇਹਦੇ ਮਾਂ ਸਾਡੇ ਵਿੱਚ ਅਸੀਂ ਹਮੀਰਗੜ੍ਹ ਵਪਾਰੀ, ਉਹ ਤਾਂ ਸੀਗਾ 19 ਲੀਟਰ ਰਿਕਾਰਡ ਸੀ ਦੁੱਧ ਦਾ।
19 ਕਿਲੋ ਦਾ ਰਿਕਾਰਡ ਸੀ।
ਹਾਂ।
ਠੀਕ ਹੈ ਜੀ। ਦੋਸਤੋ, ਥਣ ਵਗੈਰਾ ਤੁਸੀਂ ਦੇਖੋ, ਐਨ ਸੋਹਣੇ ਮੁੱਠੀ ਵਾਲੇ ਥਣ ਲੱਗੇ ਵੇ ਆ। ਚੋਣ ਚਵਾ ਦੀ ਬਾਈ ਕਹਿੰਦੇ ਇੱਕ ਨੰਬਰ ਆ। 7 ਦਿਨ ਸੂਣ, 7 ਤਰੀਕ ਨੂੰ ਦਿਨ ਪੂਰੇ ਇਹਦੇ ਜੀ, ਦੂਜੇ ਸੂਏ ਸੂਰੀ ਆ। ਸਿੰਗ ਸੁੰਗ ਚੈੱਕ ਕਰੋ ਪਹਿਲਾਂ ਤਾਂ, ਇੱਕ ਨੰਬਰ ਲਾਜਵਾਬ ਸਿੰਗ ਲੱਗਿਆ, ਪਤਲੀ ਚਮੜੀ ਦੇ ਵਿੱਚ ਆ ਗਈ। ਠੀਕ ਹੈ ਜੀ, ਆਪਾਂ ਇਹਦਾ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਮੋਬਾਈਲ ਤੇ ਕਰਾਂਗੇ।
ਮੋਬਾਈਲ ਤੇ ਕਰਾਂਗੇ। ਠੀਕ ਹੈ, ਜਾਇਜ਼ ਹੋਊਗਾ ਜੀ?
ਹਾਂਜੀ, ਬਿਲਕੁਲ ਜਾਇਜ਼ ਕਰਾਂਗੇ।
ਠੀਕ ਹੈ ਜੀ, ਵਿੱਚੋਂ ਮਾਣ ਤਾਣ ਹੁਣ ਕਰਨਾ ਪੈਣਾ।
ਹਾਂ, ਜਿਹੜਾ ਆਪਣਾ ਵੀਡੀਓ ਦੇਖ ਕੇ ਆਊਗਾ ਉਹਦਾ ਯਾਨੀ ਫੁੱਲ ਮਾਨਤਾਨ ਕਰਿਆ ਜਾਊਗਾ।
ਬਸ ਠੀਕ ਹੈ ਜੀ। ਇੱਕ ਵਾਰੀ ਐਡਰੈਸ ਕਨਫਰਮ ਕਰਾ ਦਿਓ ਜੀ।
ਪਿੰਡ ਬੁਰਜ ਮੀਰਾ ਜੀ, ਜ਼ਿਲ੍ਹਾ ਮੋਗਾ, ਦੀਨਾ ਤੇ ਗਾਦੀਆਂ ਦੇ ਵਿਚਾਲੇ ਆ ਪਿੰਡ ਇਹ।
ਪਿੰਡ ਬੁਰਜ ਹਮੀਰਾ, ਜ਼ਿਲ੍ਹਾ ਮੋਗਾ ਪੈ ਗਿਆ, ਜਮਾ ਵਿਚਾਲੇ ਆ ਗਏ ਜੀ, ਨਾਲ ਦੀ ਨੇ।
ਹਾਂ।
ਠੀਕ ਹੈ ਜੀ, ਤਾਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।